ਸੰਦੀਪ ਹਸਪੀਟਲ ਮੁਰਦਾਬਾਦ! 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 ਸੰਦੀਪ ਹਸਪੀਟਲ ਮੁਰਦਾਬਾਦ!
ਪ੍ਰਦੀਪ ਸਿੰਘ, ਮੈਂ ਬੇਟੀ ਦਾ ਚਾਚਾ ਸੀ, ਜਿਹੜੀ ਬੇਟੀ ਦੀ ਡੈਥ ਹੋਈ ਹੈ। ਠੀਕ ਹੈ ਜੀ, ਆਪਾਂ ਸ਼ਾਮ ਨੂੰ ਲੈ ਕੇ ਆਏ ਸੀ ਐਤਵਾਰ ਇੱਥੇ। ਠੀਕ ਹੈ, ਬੱਚੀ ਠੀਕ ਹੀ ਜਦੋਂ ਡਿਲੀਵਰੀ ਹੋਈ ਹੈ, ਬੱਚੀ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਇਹਨਾਂ ਨੇ ਸਾਨੂੰ ਕਿਹਾ ਵੀ ਬਸ ਭਾਫ ਦੇਣੀ ਹੈ, 2 ਮਿੰਟ ਮਸ਼ੀਨ ਚਲਾਣੀ ਹੈ। ਆਪਾਂ ਕਿਹਾ ਕੋਈ ਗੱਲ ਨਹੀਂ, ਲਾ ਲਓ, ਆਪਾਂ ਚੱਕੀ ਵੀ ਨਹੀਂ। ਬਾਅਦ ਚ ਇਹਨਾਂ ਨੇ ਸਾਨੂੰ ਕੁਛ ਵੀ ਨਹੀਂ ਦੱਸਿਆ ਵੀ ਜਾਂ ਬਿਮਾਰ ਹੈ ਜਾਂ ਕੁਛ ਵੀ ਹੈ। ਰਾਤ ਪੈ ਗਈ, ਠੀਕ ਹੈ ਜੀ। ਰਾਤ ਨੂੰ ਇਹਨਾਂ ਨੇ ਬੱਚੀ ਠੀਕ ਹੈ, ਰੋਂਦੀ ਸੀ, ਚੁੱਪ ਹੋ ਜਾਂਦੀ ਸੀ, ਰੋਂਦੀ ਸੀ, ਚੁੱਪ ਹੋ ਜਾਂਦੀ ਸੀ। ਉਸ ਤੋਂ ਬਾਅਦ ਸਰ ਇਹਨਾਂ ਨੇ ਬੱਚੀ ਨੂੰ ਪਤਾ ਨਹੀਂ ਕੀ ਕੀਤਾ, ਕੀ ਹੋਇਆ। ਬਾਅਦ ਚੋਂ ਬ੍ਰਦਰ ਮੇਰੇ ਇੱਥੇ ਸੀ, ਬ੍ਰਦਰ ਮੇਰੇ ਆਪਣੀ ਵਾਈਫ ਕੋ ਗਏ ਆ ਤੇ ਉਹ ਵਾਪਸ ਜਦੋਂ ਉਹਨਾਂ ਨੂੰ ਆਵਾਜ਼ ਮਾਰੀ ਇਹਨਾਂ ਨੇ, ਇਹਨਾਂ ਨੇ ਉਹਨਾਂ ਨੂੰ ਕਿਹਾ ਵੀ ਇੱਧਰ ਆ ਜਾਓ, ਤੁਹਾਡੀ ਕੁੜੀ ਬਿਮਾਰ ਜ਼ਿਆਦਾ ਆ। ਵੀ ਪਹਿਲਾਂ ਸਾਨੂੰ ਕੁਛ ਨਹੀਂ ਦੱਸਿਆ, ਬਿਮਾਰ ਹੈ ਹੀ ਵੀ ਨਹੀਂ ਸੀ ਤੇ ਕਹਿੰਦੇ ਵੀ ਬਿਮਾਰ ਆ ਤੁਹਾਡੀ ਬੇਟੀ। ਤੇ ਜਦੋਂ ਆਪਾਂ ਸਰ ਆਪਾਂ ਪਹੁੰਚੇ ਤੇ ਦੇਖਿਆ ਤੁਹਾਡੀ ਕੁੜੀ ਖਤਮ ਹੋ ਗਈ ਦੀ ਸੀ। ਠੀਕ ਹੈ ਜੀ ਸਰ, ਤੇ ਸਾਨੂੰ ਕੁਛ ਵੀ ਨਹੀਂ ਕਿਹਾ ਵੀ ਕੀ ਹੋਇਆ, ਕੀ ਨਹੀਂ ਹੋਇਆ। ਮੇਰੀ ਮਾਤਾ ਸੀ ਇੱਥੇ ਤੇ ਉਹਨਾਂ ਨੂੰ ਇਹਨਾਂ ਨੇ ਬਸ ਕੁੜੀ ਫੜਾਤੀ, ਕਹਿੰਦੇ ਪਹਿਲਾਂ ਪੈਸੇ ਜਮ੍ਹਾਂ ਕਰਾਓ ਤੇ ਕੁੜੀ ਤੁਹਾਡੀ ਡੈਥ ਹੋ ਗਈ ਹੈ ਤੇ ਤੁਸੀਂ 4000 ਰੁਪਇਆ ਜਮ੍ਹਾਂ ਕਰਾਓ ਤੇ ਆਪਾਂ ਤੁਹਾਨੂੰ ਕੁੜੀ ਤੁਹਾਡੇ ਹੱਥ 'ਚ ਫੜਾ ਦਈਏ, ਤੇ ਇੱਦਾਂ ਆਪਾਂ ਤੁਹਾਨੂੰ ਕੁੜੀ ਨਹੀਂ ਦੇਣੀ।
ਪਹਿਲਾਂ ਵੀ ਕੋਈ ਬੱਚਾ ਹੈਗਾ ਤੁਹਾਡੇ ਬ੍ਰਦਰ ਦਾ?
ਨਹੀਂ ਸਰ, ਪਹਿਲਾ ਬੱਚਾ ਹੀ। ਸਾਨੂੰ ਤਾਂ ਸਰ ਖੁਸ਼ੀ ਬਹੁਤ ਹੀ ਵੀ ਸਾਡੇ ਘਰੇ ਬੇਟੀ ਆਈ ਹੈ, ਕਿਉਂਕਿ ਸਰ ਆਪਾਂ ਤਿੰਨ ਭਰਾ ਸੀ ਤੇ ਅੱਗੇ ਮੇਰੇ ਘਰੇ ਵੀ ਬੇਟਾ ਹੀ ਹੋਇਆ ਤੇ ਆਪਾਂ ਨੂੰ ਬਹੁਤ ਖੁਸ਼ੀ, ਆਪਾਂ ਕਿਹਾ ਵੀ ਚਲੋ ਸਾਡੇ ਘਰੇ ਦੇਵੀ ਆਈ ਹੈ। ਪਰ ਸਰ ਸਾਡੇ ਨਾਲ ਇਹ ਬੀਤਿਆ।
ਤੁਹਾਨੂੰ ਕੀ ਲੱਗਦਾ ਕੀ ਹੈ ਵੀ ਕੀ ਪ੍ਰੋਬਲਮ ਕੀ ਆਈ ਹੈ?
ਆਪਾਂ ਨੂੰ ਸਰ ਇਹ ਲੱਗਦਾ ਜੇ ਆਪਾਂ ਅੱਜ ਨਾ ਆਵਾਜ਼ ਉਠਾਈਏ, ਕੱਲ ਨੂੰ ਕਿਸੇ ਹੋਰ ਦੀ ਡਿਲੀਵਰੀ ਹੁੰਦੀ ਹੈ ਤੇ ਜੇ ਕਿਸੇ ਨਾਲ ਇਦਾਂ ਹੋ ਗਿਆ, ਸਾਡੇ ਨਾਲ ਤੇ ਚਲੋ ਜੋ ਹੋ ਗਿਆ ਹੋ ਗਿਆ। ਆਪਾਂ ਕਹਿੰਦੇ ਸਰ ਕਿਸੇ ਹੋਰ ਨਾਲ ਨਾ ਇਹ ਹੋਵੇ ਵੀ ਜਿਹਨੇ ਵੀ ਆਪਣੀ ਡਿਲੀਵਰੀ ਕਰਾਣੀ ਹੈ ਜਿੱਥੋਂ ਹੋਰ ਜਿੱਥੋਂ ਮਰਜ਼ੀ ਕਰਾ ਲੈਣ, ਪਰ ਸਰ ਰਣਦੀਪ ਹਸਪੀਟਲੋਂ ਨਾ ਕਰਾਉਣ।
ਤੁਹਾਨੂੰ ਲੱਗਦਾ ਨਹੀਂ ਹੈਗਾ ਵੀ ਡਾਕਟਰ ਨੇ ਸਹੀ ਇਲਾਜ ਕੀਤਾ ਹੋਵੇਗਾ ਜਾਂ ਕਿੱਦਾਂ, ਕੀ ਲੱਗਦਾ ਕੀ ਤੁਹਾਨੂੰ?
ਸਰ ਲਾਪਰਵਾਹੀ ਹੈ ਸਰ, ਸਟਾਫ ਇਹਦਾ ਸੁੱਤਾ ਰਹਿੰਦਾ, ਆਪਣੇ ਕੋਲ ਵੀਡੀਓ ਪਈ ਹੈ ਸਾਰੀ। ਸਾਰਾ ਸਟਾਫ ਇਹਦਾ ਗਲਤ ਆ, ਸਾਰਾ ਸਟਾਫ ਇਹਦਾ ਸੁੱਤਾ ਰਹਿੰਦਾ। ਜਦੋਂ ਮਰਜ਼ੀ ਤੁਸੀਂ ਆ ਕੇ ਦੇਖ ਲਿਓ, ਆਪਣੇ ਕੋਲ ਸਾਰੀ ਵੀਡੀਓ ਪਈ ਹੈ। ਇਹਦਾ ਸਟਾਫ ਸਾਰਾ ਸੁੱਤਾ ਹੁੰਦਾ, ਮਰੀਜ਼ ਰੋਣ ਡੇ ਹੁੰਦੇ ਆ, ਕਿਸੇ ਦੇ ਕਿਤੇ ਦਰਦ ਹੋਣ ਦੀ, ਕਦੀ ਕਿਤੇ ਦਰਦ ਹੋਣ ਦੀ।
ਡਾਕਟਰ ਨਾਲ ਗੱਲਬਾਤ ਕੀਤੀ ਤੁਸੀਂ?
ਹਾਂਜੀ ਸਰ, ਡਾਕਟਰ ਨਾਲ ਗੱਲਬਾਤ ਕੀਤੀ ਹੈ, ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਆਪਾਂ 5 ਮਿੰਟ ਚ ਆ ਗਏ, 10 ਮਿੰਟ ਚ ਆ ਗਏ, ਅੱਧੇ ਘੰਟੇ ਚ ਆ ਗਏ, 2 ਘੰਟੇ ਹੋ ਗਏ ਸਰ, ਹਾਲੇ ਤੱਕ ਕੋਈ ਨਹੀਂ ਆਇਆ।
ਆਹ ਬੱਚੇ ਦੀ ਫੋਟੋ ਹੈ ਜੀ।
ਇਹ ਕਦੋਂ ਦਾ ਹਾਦਸਾ, ਕਦੋਂ ਦਾ ਹੋਇਆ ਇਹ?
ਸਰ ਇਹ ਸੋਮਵਾਰ ਦਾ ਹੋਇਆ, ਆਪਾਂ ਤਾਂ ਨਹੀਂ ਪਹਿਲਾਂ ਆਵਾਜ਼ ਉਠਾਈ ਕਿਉਂਕਿ ਆਪਾਂ ਦੱਸਿਆ ਨਹੀਂ ਸੀ। ਲੜਕੀ ਦੀ ਮਾਤਾ ਨੂੰ ਆਪਾਂ ਦੱਸਿਆ ਨਹੀਂ ਵੀ ਇੱਦਾਂ ਦਾ ਗੱਲ ਹੈ ਵੀ ਤੁਹਾਡੀ ਬੇਟੀ ਤੇਰੀ ਪੂਰੀ ਹੋ ਗਈ ਦੀ ਹੈ। ਠੀਕ ਹੈ ਜੀ, ਅੱਜ ਉਹਨੂੰ ਛੁੱਟੀ ਮਿਲੀ ਹੈ ਤੇ ਆਪਾਂ ਅੱਜ ਤਾਂ ਆਵਾਜ਼ ਉਠਾਈ ਹੈ। ਹਾਂਜੀ।
ਸਰ, ਇਸ ਤਰ੍ਹਾਂ ਹੈ, ਇਹ ਬੱਚਾ ਜਿਸ ਨੂੰ ਅੱਜ ਤੋਂ 4 ਦਿਨ ਪਹਿਲਾਂ ਪੈਦਾ ਹੋਇਆ ਸੀ, ਇਹ ਰੈਸਪੀਰੇਟਰੀ ਡਿਸਟ੍ਰੈਸ ਦੀ ਪ੍ਰੋਬਲਮ ਦੇ ਨਾਲ ਇਹ ਡਿਲੀਵਰ ਹੋਇਆ। ਜਦੋਂ ਕਈ ਵਾਰੀ ਬੱਚਾ ਜਿਹੜਾ ਹੈਗਾ ਅੰਦਰ ਪ੍ਰੈਸ਼ਰ ਨਾਲ ਡਾਊਨ ਹੁੰਦਾ ਹੈ, ਇਹਦੀ ਪਲੇਟਲੇਟ ਬੱਚੇ ਦੇ ਘੱਟ ਸੀ। ਪਲੇਟਲੇਟ ਡਾਊਨ ਹੋਣ ਦੇ ਕਰਕੇ, ਇਨਫੈਕਸ਼ਨ ਹੋਣ ਦੇ ਕਰਕੇ ਸਾਹ ਦੀ ਤਕਲੀਫ ਕਾਫੀ ਜ਼ਿਆਦਾ ਸੀ ਬੱਚੇ ਨੂੰ। ਬੱਚਾ ਆਕਸੀਜਨ ਤੇ ਸੀ ਇਹਨਾਂ ਦਾ, ਠੀਕ ਹੈ ਜੀ। ਆਕਸੀਜਨ ਤੇ ਸੀ ਇਹਨਾਂ ਨਾਲ ਸਾਰੀ ਡਿਸਕਸ ਕੀਤੀ ਗਈ ਹੈ ਜੀ ਇਸ ਬੱਚੇ ਦੇ ਬਾਰੇ। ਆਹ ਦੇਖੋ, ਇਹਦੀ ਜੰਮ ਦੀ ਰਿਪੋਰਟ ਜਿਹੜੀ ਹੈਗੀ ਆ 28,200 TLC ਸੀ ਜੀ, ਠੀਕ ਹੈ। ਇਨਫੈਕਸ਼ਨ ਕਾਫੀ ਜ਼ਿਆਦਾ ਸੀ ਸਰ ਇਹਨੂੰ ਔਰ ਇਹਦੀ ਫਸਟ ਜਿਹੜਾ ਸੈਂਪਲ ਦਿੱਤਾ ਗਿਆ, ਉਹਦੇ ਚ ਪਲੇਟਲੈਟ ਕਾਊਂਟਸ 47,000 ਸੀ। ਜਦੋਂ ਵੀ ਮਤਲਬ ਕਿਸੇ ਬੱਚੇ ਦੀ ਪਲੇਟਲੈਟ ਡਾਊਨ ਹੋਣ, ਉਹਨੂੰ ਬਲੀਡਿੰਗ ਕਦੀ ਵੀ ਹੋ ਸਕਦੀ ਹੈ, ਠੀਕ ਹੈ ਜੀ। ਰਾਤ ਨੂੰ ਇਹਨੂੰ ਅਰਾਊਂਡ ਵਾਈਟਲ ਜਿਹੜੇ ਰਿਪੋਰਟਸ ਨੇ, ਲੜਕੀ ਨੇ ਸਾਡੇ ਸਟਾਫ ਨੇ ਨੋਟ ਕੀਤਾ, 4 ਵਜੇ ਤੱਕ, 8 ਵਜੇ ਤੱਕ ਇਹਦਾ ਫੀਵਰ ਨਹੀਂ ਸੀ। 2 ਵਜੇ ਰਾਤ ਨੂੰ 100 ਬੁਖਾਰ ਆਇਆ, 3 ਵਜੇ 103 ਬੁਖਾਰ ਆਇਆ, ਉਸ ਤੋਂ ਬਾਅਦ 3:30 ਵਜੇ 104 ਬੁਖਾਰ ਆਇਆ। ਹਾਈ ਗ੍ਰੇਡ ਫੀਵਰ ਹੋਣ ਕਰਕੇ ਇਹ ਬੱਚਾ ਕਾਰਡੀਅਕ ਅਰੈਸਟ ਹੋਇਆ ਤੇ ਜੀਆਈ ਬਲੀਡ ਹੋਇਆ। ਦਿਮਾਗ 'ਚ ਬਲੀਡਿੰਗ ਹੋਣ ਦੇ ਕਾਰਨ ਇਹਦੀ ਡੈਥ ਹੋਈ ਹੈ। ਇਹ ਚੀਜ਼ਾਂ ਘਰਦਿਆਂ ਨੂੰ ਐਕਸਪਲੇਨ ਅਸੀਂ ਕੀਤੀਆਂ ਜੀ ਪੂਰੀ।
ਸਰ, ਜੇ ਤੁਸੀਂ ਐਕਸਪਲੇਨ ਕੀਤੀਆਂ, ਘਰਦਿਆਂ ਦਾ ਆਰੋਪ ਆ ਕਿ ਜੇ ਸਾਨੂੰ ਦੱਸ, ਤੁਸੀਂ ਘਰਦਿਆਂ ਨੂੰ ਸੈਕੰਡ ਓਪੀਨੀਅਨ ਵਾਸਤੇ ਜਿਹੜਾ ਆਰੋਪ ਹੈ ਕਿ ਤੁਸੀਂ ਨਹੀਂ ਦੱਸਿਆ।
ਜਦੋਂ ਮੇਰੀ ਮੇਰੀ ਸਰ, ਮੇਰੀ ਗੱਲਬਾਤ ਹੋਈ ਸੀ।
ਚੁੱਪ ਕਰ, ਚੁੱਪ ਕਰ, ਕੋਈ ਬੋਲਣਾ ਨਹੀਂ ਤੁਸੀਂ, ਕੋਈ ਬੋਲਣਾ, ਬਸ।
ਮੈਂ ਇਹਨਾਂ ਨੂੰ ਕਿਹਾ ਸੀ, ਕਹਿੰਦੇ ਕਿ ਮੈਂ ਕਿਹਾ ਤੁਸੀਂ
ਤੁਹਾਡੀ ਗੱਲਬਾਤ ਕਿਹਦੇ ਨਾਲ ਹੋਈ ਸੀ? ਪਰਿਵਾਰ ਦੇ ਕਿਹੜੇ ਮੈਂਬਰ ਨਾਲ ਹੋਈ ਸੀ?
ਉਹ ਆਪੇ ਦੱਸਣਗੇ।
ਇਹਨਾਂ ਦਾ ਜਿਹੜਾ ਸਾਡਾ ਸਟਾਫ ਹੈ ਲੜਕਾ ਰੋਸ਼ਨ ਤੇ ਕੌਸ਼ਲ, ਦੋ ਮੁੰਡੇ ਨੇ, ਉਹਨਾਂ ਨੇ ਕੌਸ਼ਲ ਨੇ ਵੀ ਫੋਨ ਤੇ ਕਿਹਾ। ਮੈਂ ਕਿਹਾ ਬੱਚੇ ਇਹਨਾਂ ਨੂੰ
ਡਾਕਟਰ ਸਾਹਿਬ, ਪਰਿਵਾਰ ਦੇ ਕਿਸ ਮੈਂਬਰ ਨਾਲ ਤੁਹਾਡੀ ਗੱਲਬਾਤ ਹੋਈ ਸੀ?
ਬਸ ਉਹ ਗੱਲ।
ਕਾਕੇ ਤੁਹਾਡੇ ਨਾਲ ਵੀ ਹੋਈ ਸੀ ਕਿ ਹਾਇਰ ਸੈਂਟਰ 'ਚ ਗੱਲ
ਸਰ, ਮੇਰੇ ਨਾਲ ਨਹੀਂ ਗੱਲ
ਤੁਸੀਂ ਦੱਸੋ ਕਦੋਂ ਹੋਈ ਇਹ, ਦੱਸੋ ਕਦੋਂ
ਕਰਦੇ ਤੁਸੀਂ,
ਸਰ, ਗੱਲ ਨਹੀਂ ਹੋਈ ਮੇਰੇ ਨਾਲ।
ਹੋਈ?
ਤੁਸੀਂ ਮੈਨੂੰ ਮਿਲੇ?
ਠੀਕ ਹੈ ਨਾ?
ਮਰੀਜ਼ ਦੀ ਜਾਂ ਕਿਸੇ ਮਰੀਜ਼ ਦੀ ਪੇਸ਼ੈਂਟ ਦੀ ਹਾਲਤ ਕ੍ਰਿਟੀਕਲ ਹੋਵੇ
ਤੁਸੀਂ ਕਦੀ ਕਹਿੰਦੇ ਉਹਨੂੰ ਮਿਲੇ, ਕਦੀ ਕਹਿੰਦੇ ਉਹਨੂੰ।
ਕੋਈ ਨਹੀਂ ਬੋਲਣਾ ਬਿਲਕੁਲ।
ਤੇ ਡਾਕਟਰ ਉਹਨਾਂ ਨੂੰ ਜਿਹੜਾ ਆ ਸਾਈਨ ਕਰਵਾਉਂਦੇ ਆ ਜਾਂ ਉਹਨਾਂ ਨੂੰ ਸੈਕੰਡ ਜਿਹੜੀ ਆ ਕਿਤੇ ਹੋਰ ਓਪੀਨੀਅਨ ਲੈਣ ਵਾਸਤੇ ਕਹਿੰਦੇ ਨੇ।
ਸਰ, ਸਾਈਨ ਇਹਨਾਂ ਦੇ ਹੋਏ ਆ, ਸਾਈਨ ਇਹਨਾਂ ਦੇ।
ਮੈਂ ਤੁਹਾਨੂੰ ਦੁਬਾਰਾ ਪੁੱਛ ਰਿਹਾ ਜੀ ਵੀ ਤੁਹਾਡੇ
ਮੈਂ ਇਹਨਾਂ ਨਾਲ ਗੱਲ ਵੀ ਕੀਤੀ, ਇਹਨਾਂ ਨੇ ਮੈਨੂੰ ਇੰਨੀ ਗੱਲ ਕਹੀ ਸੀ ਕਿ ਸਰ, ਅਸੀਂ ਮਾਰਨਿੰਗ 'ਚ ਅਗਰ ਸੈਂਪਲ ਰਿਪੀਟ ਕਰਕੇ ਦੇਖਦੇ।
ਸਰ, ਉਹਨਾਂ ਦੇ ਫਾਦਰ ਨਾਲ ਗੱਲ ਹੋਈ ਸੀ ਤੁਹਾਡੀ?
ਇਹਨਾਂ ਨਾਲ ਹੋਈ ਗੱਲ, ਇਹਨਾਂ ਨਾਲ ਗੱਲ ਹੋਈ।
ਗ੍ਰੈਂਡਫਾਦਰ ਨਾਲ ਗੱਲ?
ਨਹੀਂ ਸਰ, ਨਹੀਂ, ਗੱਲ ਤੁਸੀਂ ਕੀਤੀ ਨਹੀਂ ਸਰ, ਮੈਨੂੰ ਮਿਲੇ ਨਹੀਂ।
ਸਰ, ਫਾਦਰ, ਦੇਖੋ ਮੇਰੀ ਗੱਲ ਸੁਣੋ, ਜਿਹੜਾ ਸਿਜ਼ੇਰੀਅਨ ਜਿਹੜਾ ਕੀਤਾ ਉਹ, ਹਾਂਜੀ, ਆਹ ਦੇਖੋ ਸਾਹਮਣੇ
ਸਰ, ਮੈਂ ਬੇਵਕੂਫ ਪੁੱਛ ਰਿਹਾ ਜੀ, ਜਿਹੜੀ ਲੜਕੀ ਦਾ ਉਹਨਾਂ ਨਾਲ ਗੱਲਬਾਤ ਤੁਹਾਡੀ ਹੋਈ ਸੈਕੰਡ ਓਪੀਨੀਅਨ ਵਾਸਤੇ?
ਸਰ। ਜਦੋਂ ਇਹਨਾਂ ਦੀ ਮਾਤਾ ਜੀ ਅੰਦਰ ਆਏ ਆ, ਮਾਤਾ ਜੀ ਨੂੰ ਕਿਹਾ ਬੱਚਾ ਮਾਤਾ ਜੀ ਮਸ਼ੀਨ 'ਚ ਰੱਖਿਆ ਸੀ, ਬੱਚੇ ਨੂੰ ਸਾਹ ਦੀ ਤਕਲੀਫ ਹੈ, ਇਹਦੇ ਟੈਸਟ ਹੋਣੇ ਆ, ਟੈਸਟਾਂ ਤੋਂ ਬਾਅਦ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਅਸੀਂ ਕਿਸ ਤਰ੍ਹਾਂ ਇਹਨੂੰ ਟਰੀਟ ਕਰਨਾ। ਫਿਰ ਉਸ ਤੋਂ ਬਾਅਦ ਗੱਲ ਹੋਈ ਹੈ ਕਿ ਬੱਚੇ ਦੇ ਪਲੇਟਲੈਟ ਡਾਊਨ ਹੈ। ਇਹਨਾਂ ਨੇ ਖੁਦ ਕਿਹਾ, ਸਰ, ਅਸੀਂ 24 ਘੰਟੇ ਬੱਚਾ ਇੱਥੇ ਰੱਖਣਾ।
ਤੁਸੀਂ ਕਹਿ ਰਹੇ ਹੋ ਕਿ TLC ਜਿਹੜੇ ਸੀਗੇ ਉਹਨਾਂ ਦੇ ਵੱਧ ਸੀਗੇ ਬੱਚੇ ਦੇ।
28,200 TLC ਸੀ ਸਰ।
ਠੀਕ ਹੈ ਜੀ। ਜੇਕਰ ਇੰਨਾ TLC ਵੱਧ ਸੀਗਾ, ਤੁਸੀਂ ਉਹਨੂੰ ਖੁਦ ਹੀ ਠੀਕ ਕਰ ਰਹੇ ਸੀਗੇ ਜਾਂ ਸੈਕੰਡ ਕਿਸੇ ਡਾਕਟਰ ਦੇ ਕੋਲੋਂ ਸਲਾਹ? ਹੈਲੋ।
ਸਰ ਦੇਖੋ, ਇਹ ਡਾਕਟਰ ਰਣਦੀਪ ਨੇ ਕੇਸ ਸਟੈਂਡ ਕੀਤਾ ਹੋਇਆ ਤੇ ਪੀਡੀਆ ਡਿਪਾਰਟਮੈਂਟ ਮੇਰੇ ਕੋਲ ਆਇਆ ਸੀ ਬਾਅਦ 'ਚ, ਠੀਕ ਹੈ ਨਾ?
ਉਹਦੀ ਗੱਲ ਛੱਡ ਤੁਸੀਂ, ਉਹਦੀ ਗੱਲ ਕਰੋ।
ਠੀਕ ਹੈ। ਤੇ
ਸਰ, ਕਿਸੇ ਹੋਰ ਡਾਕਟਰ ਕੋਲੋਂ ਤੁਸੀਂ ਸਲਾਹ ਲਈ ਜੀ ਵੀ ਜੇਕਰ ਤੁਹਾਡੇ ਕੋਲ ਤੁਹਾਡੇ ਵੱਸ ਦੀ ਗੱਲ ਨਹੀਂ ਰਹੀ ਤੇ ਤੁਸੀਂ ਕਿਸੇ ਹੋਰ ਡਾਕਟਰ ਨਾਲ ਸਲਾਹ ਕੀਤੀ ਕਿ ਜੇ ਕੀਤੀ ਤਾਂ ਉਹਦਾ ਡਾਕਟਰ ਦਾ ਨਾਮ ਕੀ ਹੈ?
ਸਰ, ਮੈਂ ਇਹਨਾਂ ਨੂੰ ਕਿਹਾ ਸੀ,
ਨਹੀਂ, ਉਹ ਤੇ ਇਹਨਾਂ ਨੇ ਕਿਹਾ ਸੀ, ਤੁਸੀਂ ਕਿਸੇ ਹੋਰ ਡਾਕਟਰ ਕੋਲ, ਜਿੱਦਾਂ ਐਮਰਜੈਂਸੀ ਸੀਗੀ, ਕਿਸੇ ਹੋਰ ਡਾਕਟਰ ਦੀ ਸਲਾਹ ਲਈ?
ਸਰ ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਕਿਹਾ ਸੀ ਕਿ ਤੁਸੀਂ ਹਾਇਰ ਸੈਂਟਰ 'ਚ ਕਿਤੇ ਸ਼ਿਫਟ ਕਰਨਾ ਚਾਹੁੰਦੇ ਬੱਚਾ, ਤੁਸੀਂ ਕਰ ਸਕਦੇ ਹੋ ਸਰ। ਇਹਨਾਂ ਨੇ
ਉਹ ਚੁੱਪ ਗਿਆ ਕਿਹਨੂੰ ਆ
ਯਾਰ, ਇੱਕ ਮਿੰਟ ਚਲੋ, ਤੁਸੀਂ ਉਹਨੂੰ ਬੋਲਣ ਦੇ ਪਹਿਲਾਂ ਆਪਾਂ ਬਾਅਦ ਦੱਸਾਂਗੇ।
ਇਹਨਾਂ ਨੇ ਦੇਖੋ ਸਰ, ਇਹਨਾਂ ਦੇ ਵਰਡਿੰਗ ਸੀ ਕਿ ਸਰ 24 ਘੰਟੇ ਅਸੀਂ ਬੱਚਾ ਇੱਥੇ ਰੱਖਦੇ ਹਾਂ, ਉਸ ਤੋਂ ਬਾਅਦ ਅਗਰ ਫਿਰ ਵੀ ਸੈੱਲ ਡਾਊਨ ਆਉਂਦੇ ਆ, ਫਿਰ ਅਸੀਂ ਅੱਗੇ ਪੇਸ਼ੈਂਟ ਨੂੰ ਸ਼ਿਫਟ ਕਰ ਲਾਂਗੇ ਜੀ।
ਤੁਸੀਂ ਕਹੀਏ ਨਹੀਂ, ਪਹਿਲਾਂ ਸੁਣਨੀ ਪਹਿਲਾਂ।
ਸਾਈਨ ਹੋਏ ਆ ਫਾਈਲ ਤੇ, ਤੁਹਾਨੂੰ ਸਭ ਕੁਝ ਦੱਸਿਆ ਗਿਆ, ਤਾਂ ਹੀ ਸਾਈਨ ਤੇ ਤੁਸੀਂ ਫਾਈਲ ਤੇ ਸਾਈਨ ਕੀਤੇ।
ਨਹੀਂ, ਤੁਸੀਂ ਪਹਿਲਾਂ ਆਪਣੀ ਪੂਰੀ ਦੱਸ ਦਿਓ, ਬਾਕੀ ਆਪਾਂ ਬਾਅਦ 'ਚ।
ਸਰ ਦੇਖੋ ਵੀਰ ਜੀ, ਇੱਕ ਮਿੰਟ ਮੇਰੀ ਗੱਲ ਸੁਣੋ। ਇਹ ਜਿਹੜੇ ਸਾਈਨ ਹੋਏ ਆ, ਕੀ ਗੱਲ ਫਾਦਰ ਨੇ ਬਿਨਾਂ ਪੜ੍ਹੇ ਸਾਈਨ ਕੀਤੇ ਇੱਥੇ ਕਿ ਬੱਚੇ ਨੂੰ ਪ੍ਰੋਬਲਮ ਹੈ ਜੀ, ਅਸੀਂ ਤਾਂ ਐਡਮਿਸ਼ਨ ਕਰ ਰਹੇ ਹਾਂ? ਅਸੀਂ ਕੋਈ ਇੱਦਾਂ ਥੋੜੀ ਬੱਚਾ ਮਸ਼ੀਨ 'ਚ ਰੱਖ ਦਾਂਗੇ।
ਤੇ ਸਰ, ਤੁਸੀਂ ਆਪ ਹੀ ਤੇ ਕਿਹਾ ਸੀ 2 ਘੰਟੇ ਰੱਖਣਾ ਬੱਚੇ ਨੂੰ, ਉਹ ਦੇਣੀ ਹੈ
ਠੀਕ ਹੈ।
ਵੀਰੇ, 2 ਘੰਟੇ ਦੀ ਗੱਲ ਨਹੀਂ ਹੈਗੀ।
ਫੀਡ ਦੇਣੀ ਹੈ, ਤੁਸੀਂ ਆਪ ਹੀ ਤਾਂ ਕਿਹਾ ਸੀ 2 ਘੰਟੇ। ਜੇ ਤੁਹਾਨੂੰ
ਤੁਸੀਂ ਸੁਣਿਓ ਤੁਸੀਂ।
ਪੂਰੀ ਬਾਹਰ ਲੱਗੇ ਆ।